ਵੀ ਮੇਰੀ ਜਿਹੜੀ ਲਾਈਫ ਆ ਉਹ ਬੜੀ ਸੀਮਤ ਜਿਹੀ ਹੈ। ਮੈਂ ਕਦੇ ਕੋਈ ਥੀਏਟਰ ਜਾਂ ਬਾਹਲਾ ਬਾਜ਼ਾਰ ਜਾਂ ਘੁੰਮਾ ਕਮਾਈ ਨਹੀਂ। ਮੇਰੀ ਲਾਈਫ ਹੈ ਵੀ ਪ੍ਰੋਗਰਾਮ ਲਾਇਆ, ਘਰੇ ਆ ਗਈ। ਮੈਂ ਇੰਸਟਾ ਫੇਸਬੁੱਕ ਤੋਂ ਵੀ ਬਹੁਤ ਦੂਰ ਸੀ ਤੇ ਇਹਨਾਂ ਚੀਜ਼ਾਂ ਤੇ ਵੀ ਮੈਨੂੰ ਸ਼ੋਭੀ ਲੈ ਕੇ ਆਇਆ। ਮੈਨੂੰ ਪਰਮਾਤਮਾ ਨੇ ਇੰਨੇ ਕੁ ਜ਼ਖਮ ਦਿੱਤੇ ਨੇ, ਚਲੋ ਉਹਨੂੰ ਮੈਂ ਲੱਗਦੀ ਹਾਂ ਭਾਰ ਸਹਿਣ ਵਾਲੀ, thank you ਉਸ ਮਾਲਕ ਦਾ। ਉਹਨੂੰ ਐ ਲੱਗਦਾ ਵੀ ਇਹ ਜ਼ਖਮ ਕਰ ਸਕਦੀ ਹੈ ਬਰਦਾਸ਼ਤ, ਹੈ ਨਾ, ਉਹਦਾ thank you. ਤੇ ਫਿਰ ਕਹਿੰਦੇ ਹੁੰਦੇ ਨਾ ਵੀ ਜਦੋਂ ਇੱਕ ਜ਼ਖਮ ਉੱਚੜ ਜੇ ਫਿਰ ਸਾਰੀ ਬਾਡੀ ਉੱਚੜ ਜਾਂਦੀ ਹੈ। ਜਿੱਥੋਂ ਤੱਕ ਵਰਲਡ ਹੈ, ਜਿਹੜੇ ਲੋਕ ਪੰਜਾਬੀ ਵੀ ਨਹੀਂ ਜਾਣਦੇ, ਪੂਰੀ ਕਾਇਨਾਤ ਉਹਨੂੰ ਪੰਜਾਬ ਪਿਆਰ ਕਰਦੀ ਹੈ।
ਪੂਰੀ ਕਾਇਨਾਤ ਤੱਕ।
ਤੁਹਾਡੀ ਪੈਰ ਤੇ ਸੱਟ ਤੁਰੇ ਜਾਂਦਿਆਂ ਦੇ ਵੱਜ ਜੇ, ਤੁਹਾਨੂੰ ਸਬਰ ਆਜੂ ਵੀ ਯਾਰ ਮੈਂ ਤੁਰਿਆ ਜਾਂਦਾ ਸੀ, ਇਹ ਸੱਟ ਮੇਰੇ ਲਿਖੀ ਸੀ। ਇੱਕ ਪੈਰ ਤੁਹਾਡਾ ਮੈਂ ਤੋੜਦਾ, ਤੁਹਾਨੂੰ ਸਬਰ ਨਹੀਂ ਆਉਣਾ। ਬਸ ਆਹੀ ਫਰਕ ਹੈ।
Jaswinder Brar ਜੀ ਨੇ ਇੱਕ ਗੀਤ ਗਾਇਆ ਸੀ, ਕਿਹਾ ਸੀ ਕਿ ਵੇ ਤੂੰ ਵੱਡੇ ਪੈਰੀ ਗਿਆ, ਤੂੰ ਨਿੱਕੇ ਪੈਰੀ ਆ ਜਾ। ਤਾਂ Jaswinder Brar ਦੀ ਅਰਦਾਸ ਕਬੂਲ ਹੋਈ, ਉਹਨਾਂ ਦੇ ਨਾਲ ਨਾਲ ਲੱਖਾਂ ਲੋਕਾਂ ਦੀ ਅਰਦਾਸ ਕਬੂਲ ਹੋਈ, ਛੋਟਾ ਸਿੱਧੂ ਵਾਪਸ ਆਇਆ। ਤਾਂ ਅੱਜ Sidhu Moosewala ਦੀ ਤੀਸਰੀ ਬਰਸੀ ਹੈ, Jaswinder Brar ਜੀ ਪਹੁੰਚੇ ਨੇ, ਬਹੁਤ ਭਾਵੁਕ ਨਜ਼ਰ ਆ ਰਹੇ ਹੋ ਤੁਸੀਂ ਇਸ ਵਕਤ।
ਨਹੀਂ, ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ ਵੀ ਮੈਨੂੰ ਪਰਮਾਤਮਾ ਨੇ ਇੰਨੇ ਕੁ ਜ਼ਖਮ ਦਿੱਤੇ ਨੇ, ਚਲੋ ਉਹਨੂੰ ਮੈਂ ਲੱਗਦੀ ਹਾਂ ਭਾਰ ਸਹਿਣ ਵਾਲੀ, thank you ਉਸ ਮਾਲਕ ਦਾ। ਉਹਨੂੰ ਐ ਲੱਗਦਾ ਵੀ ਇਹ ਜ਼ਖਮ ਕਰ ਸਕਦੀ ਹੈ ਬਰਦਾਸ਼ਤ, ਹੈ ਨਾ, ਉਹਦਾ thank you. ਤੇ ਫਿਰ ਕਹਿੰਦੇ ਹੁੰਦੇ ਨਾ ਵੀ ਜਦੋਂ ਇੱਕ ਜ਼ਖਮ ਉੱਚੜ ਜੇ ਫਿਰ ਸਾਰੀ ਬਾਡੀ ਉੱਚੜ ਜਾਂਦੀ ਹੈ।
ਲੱਖਾਂ ਲੋਕ ਪਿਆਰ ਕਰਦੇ ਨੇ ਤੁਹਾਡੇ ਭਤੀਜੇ ਨੂੰ, Sidhu Moosewala ਨੂੰ,
ਲੱਖਾਂ ਤਾਂ ਨਹੀਂ ਜੀ, ਲੱਖਾਂ ਤਾਂ ਬਹੁਤ ਗਿਣਤੀ ਘੱਟ ਹੈ। ਜਿੱਥੋਂ ਤੱਕ ਵਰਲਡ ਹੈ, ਜਿਹੜੇ ਲੋਕ ਪੰਜਾਬੀ ਵੀ ਨਹੀਂ ਜਾਣਦੇ, ਪੂਰੀ ਕਾਇਨਾਤ ਉਹਨੂੰ ਪੰਜਾਬ ਪਿਆਰ ਕਰਦੀ ਹੈ, ਪੂਰੀ ਕਾਇਨਾਤ।
ਪੂਰੀ ਕਾਇਨਾਤ ਤੱਕ। ਜੀ, ਤੇ ਤੁਸੀਂ ਅੱਜ ਪਹੁੰਚੇ ਹੋ, ਪਰਿਵਾਰ ਨੂੰ ਮਿਲੇ ਹੋ, ਕਿਉਂਕਿ ਅਸੀਂ ਸਵਾਲ ਵੀ ਨਹੀਂ ਇਹ ਕਰ ਸਕਦੇ ਕਿ ਪਰਿਵਾਰ ਦਾ ਕੀ ਹਾਲ ਹੈ ਜਾਂ ਕੀ ਕਹਿੰਦੇ ਨੇ, ਪਰ ਫਿਰ ਵੀ ਕੋਈ ਗੱਲਬਾਤ ਹੋਈ ਹੈ?
ਨਹੀਂ ਕੋਈ ਗੱਲਬਾਤ ਦੇਖੋ, ਹੁਣ ਸਮਾਂ ਇੱਕ ਹਫ਼ਤਾ ਪਹਿਲਾਂ, 10 ਦਿਨ ਪਹਿਲਾਂ ਉਹ ਜਿਹਾ ਚੱਲ ਪੈਂਦਾ ਜਿੱਥੇ ਗੱਲਾਂ ਖਤਮ ਹੋ ਜਾਂਦੀਆਂ ਨੇ। ਬਸ ਜੇ ਆਪਾਂ ਪਿਆਰ ਕਰਦੇ ਹਾਂ ਤਾਂ ਆਪਾਂ ਉਹਨਾਂ ਦੀ ਚੁੱਪ ਨੂੰ ਵੀ ਸਮਝਾਂਗੇ, ਜੇ ਆਪਾਂ ਪਿਆਰ ਕਰਦੇ ਹਾਂ, ਹੈ ਨਾ। ਬਾਕੀ ਮੈਂ ਆਉਂਦੀ ਰਹਿੰਦੀ ਹਾਂ, ਮੈਂ ਜ਼ਰੂਰੀ ਨਹੀਂ ਵੀ ਮੈਂ ਮੰਨ ਲਓ ਮੈਂ ਆਪਦੀ ਸਕੀ ਭੂਆ ਨੂੰ ਜਾਂ ਸਕੇ ਮਾਮੇ ਨੂੰ ਜਾਂ ਮੈਂ ਆਪਦੀ ਬੇਟੀ ਨੂੰ ਮੈਂ ਫੋਟੋ ਥੋੜ੍ਹੀ ਪਾਉਂਗੀ ਵੀ ਮੈਂ ਅੱਜ ਫਲਾਣੀ ਰਿਸ਼ਤੇਦਾਰੀ 'ਚ ਗਈ ਹਾਂ, ਅੱਜ ਮੈਂ ਫਲਾਣੀ ਰਿਸ਼ਤੇਦਾਰੀ ਨਹੀਂ। ਮੈਂ ਆਉਂਦੀ ਹਾਂ, ਮਿਲ ਕੇ ਚਲੀ ਜਾਂਦੀ ਹਾਂ, ਜਿੱਥੇ ਕਿਤੇ ਲੋੜ ਪੈਂਦੀ ਉੱਥੇ ਮੈਂ ਫੋਟੋ ਪਾ ਵੀ ਦਿੰਦੀ ਹਾਂ। ਮਹਾਰਾਜ ਨਿੱਕੇ ਨੂੰ ਤੰਦਰੁਸਤੀਆਂ ਬਖਸ਼ੇ, ਵੀਰ ਜੀ ਤੇ ਭਾਬੀ ਜੀ ਦੀਆਂ ਉਮਰਾਂ ਲੰਬੀਆਂ ਕਰੇ। ਹੁਣ ਬਸ ਕੋਈ
ਆਉਂਦੇ ਜਾਂਦੇ ਰਹਿੰਦੇ ਹੋ, ਪਰਿਵਾਰ ਦੇ ਨਾਲ ਮਿਲਦੇ ਗਿਲਦੇ ਰਹਿੰਦੇ ਹੋ
ਮੈਂ ਪਹਿਲਾਂ ਹੀ ਕਹਿੰਦੀ ਹਾਂ ਵੀ ਮੈਂ ਫੋਟੋ ਨਹੀਂ ਪਾਉਂਦੀ, ਚੁੱਪ ਚਪੀਤੀ ਸ਼ਾਂਤ, ਜਿੱਥੇ ਮੈਂ ਆਪਦਾ ਦੁੱਖ ਵੀ ਦੱਸ ਦਿੰਦੀ ਹਾਂ ਤੇ ਮੈਂ ਸੁਣ ਵੀ ਸਮੇਂ
ਸਮੇਂ ਸਮੇਂ ਤੇ, ਜਦੋਂ ਸਮੇਂ ਸਮੇਂ ਤੇ ਨਾ। ਤੇ ਜੀ ਗੱਲ ਕਰ ਲਓ ਵੀਰੇ ਜੀ, ਜੇ ਗੱਲ ਕਰੀਏ ਤਾਂ ਹੁਣ ਛੋਟੇ ਸਿੱਧੂ ਦਾ ਖੁਸ਼ੀ ਆਈ ਹੈ ਘਰ ਦੇ ਵਿੱਚ, ਤਾਂ ਛੋਟੇ ਸਿੱਧੂ ਨਾਲ ਮਿਲਣ ਦੀ ਕਿੰਨੀ ਕੁ ਤਾਂਘ ਰਹਿੰਦੀ ਹੈ ਕਿ ਕਿੰਨੀ ਕੁ ਵਾਰ ਜਾਈਏ, ਛੋਟੇ ਸਿੱਧੂ ਨੂੰ ਖੜਾਈਏ, ਉਹਨੂੰ ਮਿਲੀਏ, ਉਹਦੀਆਂ ਤੋਤਰੀਆਂ ਗੱਲਾਂ ਸੁਣੀਏ?
ਹਮੇਸ਼ਾ ਰਹਿੰਦੀ ਹੈ, ਹਮੇਸ਼ਾ ਹੀ ਰਹਿੰਦੀ ਹੈ। ਫਿਰ ਐਂ ਲੱਗਦਾ ਵੀ ਇਹ ਵੱਡਾ ਕਦੋਂ ਹੋਊਗਾ,
ਕਾਹਲੀ ਜਿਹੀ ਰਹਿੰਦੀ ਹੈ,
ਫਿਰ ਇੱਕ ਕਾਹਲੀ ਜਿਹੀ ਹੈ ਵੀ ਇਹ ਵੱਡਾ ਹੋ ਜਾਏ। ਇਹ ਹਰ ਸ਼ੁਭ, ਚਲੋ ਮੇਰਾ ਭਤੀਜਾ ਹੈ, ਆਹ ਸਾਲ 'ਚ ਮੈਂ ਬਹੁਤ ਹੀ ਇਕੱਲੇ ਇਕੱਲੇ ਪੁੱਤ ਜਾਂ ਤਾਂ ਟੀਕਿਆਂ ਨਾਲ ਮਰਦੇ ਦੇਖੇ ਆ, ਜਾਂ ਆਪਸ ਵਿੱਚ ਕਿਸੇ ਨੇ ਗੋਲੀ ਮਾਰਤੀ, ਜਾਂ ਕਿਸੇ ਦਾ ਐਕਸੀਡੈਂਟ ਹੋ ਗਿਆ, ਨਿੱਕੇ ਨਿੱਕੇ ਬੱਚੇ ਐਕਸੀਡੈਂਟਾਂ 'ਚ ਗਏ। ਸੰਗਰੂਰ ਕੋਲੇ ਕਿੱਥੇ ਹੋਇਆ ਸੀ, ਸੁਨਾਮ ਕੋਲੇ ਹਾਦਸਾ ਹੋਇਆ ਸੀ, ਐਂ ਉਹਨਾਂ ਦੇ ਮਾਂ-ਬਾਪ ਕੁਰਲਾਉਂਦੇ ਹੋਣੇ ਆ। ਬਸ ਉਹਨਾਂ ਨੂੰ ਇੱਕ ਸਬਰ ਆ ਗਿਆ ਵੀ ਇਹ ਵਾਹਿਗੁਰੂ ਨੇ ਕਰਤਾ। ਇੱਥੇ ਸਬਰ ਤਾਂ ਨਹੀਂ ਆ ਰਿਹਾ ਕਿ ਇਹ ਪਰਮਾਤਮਾ ਨੇ ਨਹੀਂ ਕੀਤਾ, ਇਹ ਬੰਦੇ ਨੇ ਕੀਤਾ, ਹੈ ਨਾ। ਤੁਹਾਡੀ ਪੈਰ ਤੇ ਸੱਟ ਤੁਰੇ ਜਾਂਦਿਆਂ ਦੇ ਵੱਜ ਜੇ, ਤੁਹਾਨੂੰ ਸਬਰ ਆ ਜੂ ਵੀ ਯਾਰ ਮੈਂ ਤੁਰਿਆ ਜਾਂਦਾ ਸੀ, ਇਹ ਸੱਟ ਮੇਰੇ ਲਿਖੀ ਸੀ। ਇੱਕ ਪੈਰ ਤੁਹਾਡਾ ਮੈਂ ਤੋੜਦਾ, ਤੁਹਾਨੂੰ ਸਬਰ ਨਹੀਂ ਆਉਣਾ। ਬਸ ਆਹੀ ਫਰਕ ਹੈ।
ਟਸਲ ਰਹਿੰਦੀ ਹੈ ਜੀ। ਤੇ ਇੱਕ ਚੀਜ਼ ਹੋਰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਗਾਣਾ ਆਇਆ ਸੀ ਬੂਫਰਾਂ ਉੱਤੇ ਮਿਰਜ਼ਾ ਗਾਉਂਦੀ ਸੁਣ Jaswinder Brar ਕੁੜੇ, ਤਾਂ ਉਹ ਤੁਹਾਨੂੰ ਦੱਸਿਆ ਸੀਗਾ ਜਾਂ ਤੁਹਾਡੇ ਨਾਲ ਸਰਪ੍ਰਾਈਜ਼ ਹੀ ਮਿਲਿਆ ਸੀ?
ਨਹੀਂ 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 ਨਹੀਂ, ਸਰਪ੍ਰਾਈਜ਼ ਸੀ, ਮੈਨੂੰ ਨਹੀਂ ਦੱਸਿਆ ਸੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਨਾ ਵੀ ਮੇਰੀ ਜਿਹੜੀ ਲਾਈਫ ਆ ਉਹ ਬੜੀ ਸੀਮਤ ਜਿਹੀ ਹੈ। ਮੈਂ ਕਦੇ ਕੋਈ ਥੀਏਟਰ ਜਾਂ ਬਾਹਲਾ ਬਾਜ਼ਾਰ ਜਾਂ ਘੁੰਮਾ ਘੁਮਾਈ ਨਹੀਂ, ਮੇਰੀ ਲਾਈਫ ਹੈ ਵੀ ਪ੍ਰੋਗਰਾਮ ਲਾਇਆ, ਘਰੇ ਆ ਗਈ। ਮੈਂ ਇੰਸਟਾ ਫੇਸਬੁੱਕ ਤੋਂ ਵੀ ਬਹੁਤ ਦੂਰ ਸੀ ਤੇ ਇਹਨਾਂ ਚੀਜ਼ਾਂ ਤੇ ਵੀ ਮੈਨੂੰ ਸ਼ੋਭੀ ਲੈ ਕੇ ਆਇਆ ਸੀ।
ਬਿਲਕੁਲ। ਇੱਕ ਵਾਰੀ ਦੁਬਾਰਾ
ਉਹਨੇ ਮੈਨੂੰ ਇੱਕੋ ਹੀ ਗੱਲ ਕਹੀ ਸੀ, ਕਹਿੰਦਾ ਭੂਆ ਜੀ ਤੁਹਾਨੂੰ ਪਤਾ ਹੀ ਨਹੀਂ ਤੁਸੀਂ ਕੀ ਹੋ, ਤੁਸੀਂ ਫੇਸਬੁੱਕ ਇੰਸਟਾ ਇਹ ਸਾਰਾ ਕੁਝ ਕਿਉਂ ਨਹੀਂ ਚਲਾਉਂਦੇ? ਮੈਂ ਕਿਹਾ ਪੁੱਤ ਮੈਂ ਤਾਂ ਕਦੇ ਚਲਾਇਆ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ। ਉਹਨੇ ਆਹ ਸਾਰੀਆਂ ਚੀਜ਼ਾਂ ਖੁਦ। ਫਿਰ ਇੱਕ ਮੈਨੂੰ ਹਮੇਸ਼ਾ ਗੱਲ ਯਾਦ ਆਉਂਦੀ ਹੁੰਦੀ, ਮੈਂ ਸਵੇਰੇ ਸਵੇਰੇ ਆਈ ਇੱਕ ਦਿਨ ਪ੍ਰੋਗਰਾਮ ਤੋਂ ਪਹਿਲਾਂ, ਉਹ ਕੁਰਸੀ ਤੇ ਬੈਠਾ ਸੀ ਤੇ ਮੈਂ ਨਾਲ ਹੀ ਬਹਿ ਗਈ। ਕਹਿੰਦਾ ਭੂਆ ਜੀ ਤੁਹਾਡਾ ਲੱਕ ਬਹੁਤ ਤੇਜ਼ ਹੈ, ਤੁਸੀਂ ਕਿਉਂ ਡੋਲਦੇ ਹੁੰਦੇ ਹੋ? ਉਦੋਂ ਮੈਂ ਕਿਸੇ ਗੱਲ ਤੇ ਡੋਲੀ ਹੋਊਂਗੀ, ਤੁਹਾਡਾ ਲੱਕ ਬਹੁਤ ਤੇਜ਼ ਹੈ, ਹੈ ਨਾ, ਤੁਸੀਂ ਨਾ ਡੋਲਿਆ ਕਰੋ, ਤੁਹਾਡੀ ਕਿਸਮਤ ਬਹੁਤ ਮਜ਼ਬੂਤ ਹੈ। ਤੇ ਉਦੋਂ ਬਾਅਦ ਮੈਂ ਫਿਰ ਕੋਈ ਗੱਲ ਕਦੇ ਕਿਸੇ ਨਾਲ ਨਹੀਂ ਕੀਤੀ। ਉਹ ਸ਼ਬਦ ਮੈਂ ਇੱਥੇ ਬਿਠਾ ਲਿਆ ਵੀ ਵਾਕਈ ਕਿਸਮਤ ਮਜ਼ਬੂਤ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਣੇ ਕੋਲ ਕੋਈ ਬੰਗਲੇ ਆ ਜਾਂ ਵੱਡੀਆਂ ਗੱਡੀਆਂ ਨੇ। ਕਿਸਮਤ ਮਜ਼ਬੂਤ ਦਾ ਮੈਂ ਇਹ ਵੀ ਮੰਨਦੀ ਹਾਂ ਵੀ ਹਰ ਉਸ ਟਾਈਮ ਨਾਲ ਮੈਨੂੰ ਪਰਮਾਤਮਾ ਹੌਸਲਾ ਦੇ ਦਿੰਦਾ ਸੰਘਰਸ਼ ਕਰਨ ਦਾ, ਵੀ ਟਾਈਮ ਪਾਉਂਦਾ ਪਰਮਾਤਮਾ ਪਰ ਮੇਰੇ ਤੋਂ ਕੱਢ ਦਿੰਦਾ। ਤੇ ਮੈਂ ਇਹ ਕਹਿੰਦੀ ਵੀ ਜਿਵੇਂ ਮੇਰੇ ਤੋਂ ਪਰਮਾਤਮਾ ਟਾਈਮ ਕੱਢ ਦਿੰਦਾ, ਹਰ ਉਸ ਮਾਂ ਬਾਪ ਨੂੰ ਔਲਾਦ ਦਾ ਦੁੱਖ ਪਰਮਾਤਮਾ ਨਾ ਦੇਵੇ।
ਇੱਕ ਆਖਰੀ ਸਵਾਲ, ਬੰਬੀਹਾ ਬੋਲੇ ਗਾਣਾ ਤੁਸੀਂ ਹਰ ਅਖਾੜੇ ਤੇ ਗਾਉਂਦੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੋਈ ਗਾਣਾ ਟ੍ਰਿਬਿਊਟ ਕਰ ਰਹੇ ਹੋ Sidhu Moosewala ਨੂੰ?
ਟ੍ਰਿਬਿਊਟ ਮੈਂ ਕੀ ਕਰਾਂ, ਮੈਂ ਕੀ ਕਰਾਂ, ਪੂਰੀ ਦੁਨੀਆ ਹੀ ਟ੍ਰਿਬਿਊਟ ਕਰ ਰਹੀ ਹੈ, ਪੂਰੀ ਦੁਨੀਆ ਪਿਆਰ ਕਰਦੀ ਹੈ, ਪੂਰੀ ਦੁਨੀਆ ਹਰ ਰੋਜ਼ ਫੇਸਬੁੱਕ ਤੇ ਕੁਛ ਨਾ ਕੁਛ ਲਿਖ ਕੇ ਪਾਉਂਦੀ ਹੈ, ਹੈ ਨਾ, ਤੇ ਉਹਨਾਂ ਦੇ ਵਿੱਚ ਹੀ ਮੈਂ ਆ, ਪੂਰੀ ਦੁਨੀਆ ਟ੍ਰਿਬਿਊਟ ਕਰਦੀ ਹੈ ਉਹਨੂੰ। ਉਹਦੇ ਵਿੱਚ। ਹਾਂ, ਕਦੇ ਮੈਨੂੰ ਲੱਗਿਆ ਮੇਰੇ ਦਿਮਾਗ 'ਚ ਕੋਈ ਖਿਆਲਾਤ ਆਏ ਤਾਂ ਮੈਂ ਜ਼ਰੂਰ ਕਰੂੰਗੀ।
ਸ਼ੁਕਰੀਆ ਗੱਲਬਾਤ ਕਰਨ ਲਈ।